ਤੁਹਾਨੂੰ ਐਵੇਂ ਲੱਗਦਾ ਹੈਗਾ ਕਿ ਅ, ਮ੍ਰਿਤਕ ਅ, ਦੀ ਮਦਰ ਵੀ ਜਿਹੜੇ ਇੱਥੇ ਪਹੁੰਚੇ ਸੀ, ਉਹਨਾਂ ਨੂੰ ਵੱਲੋਂ ਵੀ ਬਿਆਨ ਦਿੱਤਾ ਗਿਆ ਸੀਗਾ, ਅ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਜੀ ਆਪਾਂ ਹੁਣ ਦੇਖ ਰਹੇ ਹਾਂ ਉਹਦੀ ਬੇਟੀਆਂ ਦੇ ਬਿਆਨ, ਉਹਦੇ ਘਰ ਵਾਲੇ ਦਾ ਬਿਆਨ ਆਪਾਂ ਦੇਖ ਰਹੇ ਹਾਂ। ਅਠਾਰਾਂ ਸਾਲ ਤੋਂ ਉਹ ਤਲਾਕ ਦੇ ਕੇ ਕਿਤੇ ਹੋਰ ਜਾ ਕੇ ਉਹ ਵਿਆਹ ਕਰਾ ਕੇ ਉਹ ਬੱਚੇ ਪੈਦਾ ਕਰਕੇ ਬੈਠੀ ਹੈ, ਇਹਨਾਂ ਦੀ ਸਾਰ ਵੀ ਨਹੀਂ ਲਈ ਉਹਨਾਂ ਨੇ, ਬਿਲਕੁਲ ਵੀ ਨਹੀਂ। ਉਹਦੀ ਛੋਟੀ ਬੇਟੀ ਬਿਆਨ ਦੇ ਰਹੀ ਹੈ ਵੀ ਉਹਨੂੰ ਅੱਜ ਸਤਾਰਾਂ ਅਠਾਰਾਂ ਸਾਲ ਹੋ ਗਏ ਹੈ ਵੀ ਮੈਨੂੰ ਛੋਟੀ ਜੀ ਨੂੰ ਛੱਡ ਕੇ ਚਲੀ ਗਈ, ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਇਹ ਮੇਰੀ ਮਾਂ ਹੈ ਕਿ ਕੌਣ ਹੈ।
ਤੁਹਾਨੂੰ ਐਵੇਂ ਲੱਗਦਾ ਹੈਗਾ ਕਿ ਅ, ਮ੍ਰਿਤਕ ਅ, ਦੀ ਮਦਰ ਵੀ ਜਿਹੜੇ ਇੱਥੇ ਪਹੁੰਚੇ ਸੀ, ਉਹਨਾਂ ਨੂੰ ਵੱਲੋਂ ਵੀ ਬਿਆਨ ਦਿੱਤਾ ਗਿਆ ਸੀਗਾ, ਅ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਜੀ ਆਪਾਂ ਹੁਣ ਦੇਖ ਰਹੇ ਹਾਂ ਉਹਦੀ ਬੇਟੀਆਂ ਦੇ ਬਿਆਨ, ਉਹਦੇ ਘਰ ਵਾਲੇ ਦਾ ਬਿਆਨ ਆਪਾਂ ਦੇਖ ਰਹੇ ਹਾਂ। ਅਠਾਰਾਂ ਸਾਲ ਤੋਂ ਉਹ ਤਲਾਕ ਦੇ ਕੇ ਕਿਤੇ ਹੋਰ ਜਾ ਕੇ ਉਹ ਵਿਆਹ ਕਰਾ ਕੇ ਉਹ ਬੱਚੇ ਪੈਦਾ ਕਰਕੇ ਬੈਠੀ ਹੈ, ਇਹਨਾਂ ਦੀ ਸਾਰ ਵੀ ਨਹੀਂ ਲਈ ਉਹਨਾਂ ਨੇ, ਬਿਲਕੁਲ ਵੀ ਨਹੀਂ। ਉਹਦੀ ਛੋਟੀ ਬੇਟੀ ਬਿਆਨ ਦੇ ਰਹੀ ਹੈ ਵੀ ਉਹਨੂੰ ਅੱਜ ਸਤਾਰਾਂ ਅਠਾਰਾਂ ਸਾਲ ਹੋ ਗਏ ਹੈ ਵੀ ਮੈਨੂੰ ਛੋਟੀ ਜੀ ਨੂੰ ਛੱਡ ਕੇ ਚਲੀ ਗਈ, ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਇਹ ਮੇਰੀ ਮਾਂ ਹੈ ਕਿ ਕੌਣ ਹੈ।
ਤੁਹਾਨੂੰ ਐਵੇਂ ਲੱਗਦਾ ਹੈਗਾ ਕਿ ਅ, ਮ੍ਰਿਤਕ ਅ, ਦੀ ਮਦਰ ਵੀ ਜਿਹੜੇ ਇੱਥੇ ਪਹੁੰਚੇ ਸੀ, ਉਹਨਾਂ ਨੂੰ ਵੱਲੋਂ ਵੀ ਬਿਆਨ ਦਿੱਤਾ ਗਿਆ ਸੀਗਾ, ਅ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਜੀ ਆਪਾਂ ਹੁਣ ਦੇਖ ਰਹੇ ਹਾਂ ਉਹਦੀ ਬੇਟੀਆਂ ਦੇ ਬਿਆਨ, ਉਹਦੇ ਘਰ ਵਾਲੇ ਦਾ ਬਿਆਨ ਆਪਾਂ ਦੇਖ ਰਹੇ ਹਾਂ। ਅਠਾਰਾਂ ਸਾਲ ਤੋਂ ਉਹ ਤਲਾਕ ਦੇ ਕੇ ਕਿਤੇ ਹੋਰ ਜਾ ਕੇ ਉਹ ਵਿਆਹ ਕਰਾ ਕੇ ਉਹ ਬੱਚੇ ਪੈਦਾ ਕਰਕੇ ਬੈਠੀ ਹੈ, ਇਹਨਾਂ ਦੀ ਸਾਰ ਵੀ ਨਹੀਂ ਲਈ ਉਹਨਾਂ ਨੇ, ਬਿਲਕੁਲ ਵੀ ਨਹੀਂ। ਉਹਦੀ ਛੋਟੀ ਬੇਟੀ ਬਿਆਨ ਦੇ ਰਹੀ ਹੈ ਵੀ ਉਹਨੂੰ ਅੱਜ ਸਤਾਰਾਂ ਅਠਾਰਾਂ ਸਾਲ ਹੋ ਗਏ ਹੈ ਵੀ ਮੈਨੂੰ ਛੋਟੀ ਜੀ ਨੂੰ ਛੱਡ ਕੇ ਚਲੀ ਗਈ, ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਇਹ ਮੇਰੀ ਮਾਂ ਹੈ ਕਿ ਕੌਣ ਹੈ।
ਤੁਹਾਨੂੰ ਐਵੇਂ ਲੱਗਦਾ ਹੈਗਾ ਕਿ ਅ, ਮ੍ਰਿਤਕ ਅ, ਦੀ ਮਦਰ ਵੀ ਜਿਹੜੇ ਇੱਥੇ ਪਹੁੰਚੇ ਸੀ, ਉਹਨਾਂ ਨੂੰ ਵੱਲੋਂ ਵੀ ਬਿਆਨ ਦਿੱਤਾ ਗਿਆ ਸੀਗਾ, ਅ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਜੀ ਆਪਾਂ ਹੁਣ ਦੇਖ ਰਹੇ ਹਾਂ ਉਹਦੀ ਬੇਟੀਆਂ ਦੇ ਬਿਆਨ, ਉਹਦੇ ਘਰ ਵਾਲੇ ਦਾ ਬਿਆਨ ਆਪਾਂ ਦੇਖ ਰਹੇ ਹਾਂ। ਅਠਾਰਾਂ ਸਾਲ ਤੋਂ ਉਹ ਤਲਾਕ ਦੇ ਕੇ ਕਿਤੇ ਹੋਰ ਜਾ ਕੇ ਉਹ ਵਿਆਹ ਕਰਾ ਕੇ ਉਹ ਬੱਚੇ ਪੈਦਾ ਕਰਕੇ ਬੈਠੀ ਹੈ, ਇਹਨਾਂ ਦੀ ਸਾਰ ਵੀ ਨਹੀਂ ਲਈ ਉਹਨਾਂ ਨੇ, ਬਿਲਕੁਲ ਵੀ ਨਹੀਂ। ਉਹਦੀ ਛੋਟੀ ਬੇਟੀ ਬਿਆਨ ਦੇ ਰਹੀ ਹੈ ਵੀ ਉਹਨੂੰ ਅੱਜ ਸਤਾਰਾਂ ਅਠਾਰਾਂ ਸਾਲ ਹੋ ਗਏ ਹੈ ਵੀ ਮੈਨੂੰ ਛੋਟੀ ਜੀ ਨੂੰ ਛੱਡ ਕੇ ਚਲੀ ਗਈ, ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਇਹ ਮੇਰੀ ਮਾਂ ਹੈ ਕਿ ਕੌਣ ਹੈ।
ਤੁਹਾਨੂੰ ਐਵੇਂ ਲੱਗਦਾ ਹੈਗਾ ਕਿ ਅ, ਮ੍ਰਿਤਕ ਅ, ਦੀ ਮਦਰ ਵੀ ਜਿਹੜੇ ਇੱਥੇ ਪਹੁੰਚੇ ਸੀ, ਉਹਨਾਂ ਨੂੰ ਵੱਲੋਂ ਵੀ ਬਿਆਨ ਦਿੱਤਾ ਗਿਆ ਸੀਗਾ, ਅ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਜੀ ਆਪਾਂ ਹੁਣ ਦੇਖ ਰਹੇ ਹਾਂ ਉਹਦੀ ਬੇਟੀਆਂ ਦੇ ਬਿਆਨ, ਉਹਦੇ ਘਰ ਵਾਲੇ ਦਾ ਬਿਆਨ ਆਪਾਂ ਦੇਖ ਰਹੇ ਹਾਂ। ਅਠਾਰਾਂ ਸਾਲ ਤੋਂ ਉਹ ਤਲਾਕ ਦੇ ਕੇ ਕਿਤੇ ਹੋਰ ਜਾ ਕੇ ਉਹ ਵਿਆਹ ਕਰਾ ਕੇ ਉਹ ਬੱਚੇ ਪੈਦਾ ਕਰਕੇ ਬੈਠੀ ਹੈ, ਇਹਨਾਂ ਦੀ ਸਾਰ ਵੀ ਨਹੀਂ ਲਈ ਉਹਨਾਂ ਨੇ, ਬਿਲਕੁਲ ਵੀ ਨਹੀਂ। ਉਹਦੀ ਛੋਟੀ ਬੇਟੀ ਬਿਆਨ ਦੇ ਰਹੀ ਹੈ ਵੀ ਉਹਨੂੰ ਅੱਜ ਸਤਾਰਾਂ ਅਠਾਰਾਂ ਸਾਲ ਹੋ ਗਏ ਹੈ ਵੀ ਮੈਨੂੰ ਛੋਟੀ ਜੀ ਨੂੰ ਛੱਡ ਕੇ ਚਲੀ ਗਈ, ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਇਹ ਮੇਰੀ ਮਾਂ ਹੈ ਕਿ ਕੌਣ ਹੈ।
ਤੁਹਾਨੂੰ ਐਵੇਂ ਲੱਗਦਾ ਹੈਗਾ ਕਿ ਅ, ਮ੍ਰਿਤਕ ਅ, ਦੀ ਮਦਰ ਵੀ ਜਿਹੜੇ ਇੱਥੇ ਪਹੁੰਚੇ ਸੀ, ਉਹਨਾਂ ਨੂੰ ਵੱਲੋਂ ਵੀ ਬਿਆਨ ਦਿੱਤਾ ਗਿਆ ਸੀਗਾ, ਅ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਜੀ ਆਪਾਂ ਹੁਣ ਦੇਖ ਰਹੇ ਹਾਂ ਉਹਦੀ ਬੇਟੀਆਂ ਦੇ ਬਿਆਨ, ਉਹਦੇ ਘਰ ਵਾਲੇ ਦਾ ਬਿਆਨ ਆਪਾਂ ਦੇਖ ਰਹੇ ਹਾਂ। ਅਠਾਰਾਂ ਸਾਲ ਤੋਂ ਉਹ ਤਲਾਕ ਦੇ ਕੇ ਕਿਤੇ ਹੋਰ ਜਾ ਕੇ ਉਹ ਵਿਆਹ ਕਰਾ ਕੇ ਉਹ ਬੱਚੇ ਪੈਦਾ ਕਰਕੇ ਬੈਠੀ ਹੈ, ਇਹਨਾਂ ਦੀ ਸਾਰ ਵੀ ਨਹੀਂ ਲਈ ਉਹਨਾਂ ਨੇ, ਬਿਲਕੁਲ ਵੀ ਨਹੀਂ। ਉਹਦੀ ਛੋਟੀ ਬੇਟੀ ਬਿਆਨ ਦੇ ਰਹੀ ਹੈ ਵੀ ਉਹਨੂੰ ਅੱਜ ਸਤਾਰਾਂ ਅਠਾਰਾਂ ਸਾਲ ਹੋ ਗਏ ਹੈ ਵੀ ਮੈਨੂੰ ਛੋਟੀ ਜੀ ਨੂੰ ਛੱਡ ਕੇ ਚਲੀ ਗਈ, ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਇਹ ਮੇਰੀ ਮਾਂ ਹੈ ਕਿ ਕੌਣ ਹੈ।